ਮੈਨੂੰ ਮੈਡਮਾਂ ਨੇ ਕਹਿਣਾ, ਤੇਰੇ ਪੇਰੈਂਟਸ ਪੜ੍ਹੇ ਲਿਖੇ ਆ? ਮੈਂ ਕਿਹਾ, ਮੈਮ, ਪੜ੍ਹੇ ਤਾਂ ਹੈ ਨਹੀਂਗੇ, ਪਰ ਪੈਸੇ ਜਿੰਨੇ ਮਰਜ਼ੀ ਦੇ ਦਿਓ, ਸਾਰੇ ਹੀ ਗਿਣ ਲੈਂਦੇ ਆ ਪੈਸੇ।
ਪੈਸੇ ਗਿਣ ਲੈਂਦੇ ਆ।
ਕਹਿੰਦੇ ਅੱਛਾ, ਬੜਾ ਹੱਸੇ। ਉਹਨਾਂ ਨੇ ਮੇਰਾ ਨਾਮ ਪਾਇਆ ਹੋਇਆ ਸੀ ਭੋਲੀ ਮਨਪ੍ਰੀਤ।
ਬੋਟਿੰਗ ਕਰਨੀ ਆ ਮੋਟੇ?
ਨਹੀਂ, ਮੈਨੂੰ ਡਰ ਲੱਗਦਾ ਹੈ।
ਡਰ ਲੱਗਦਾ ਤੈਨੂੰ? ਜਿੰਨਾ ਤੇਰਾ ਭਾਰ ਆ, ਤੂੰ ਵੈਸੇ ਵੀ ਬੋਟ ਡੁਬੋ ਛੱਡਣੀ ਆ। ਡਰ ਤਾਂ ਤੈਨੂੰ ਆਪ ਹੀ ਲੱਗਣਾ ਵਾ।
ਏਅਰਿੰਗ ਦੇਖ ਲੈਣ ਦੋ।
ਚੱਲ ਚੱਲ ਅੱਗੇ ਚੱਲ। ਇਹ ਤਾਂ ਥੱਕਦੀ ਨਹੀਂ ਭਰਾਵਾ, ਖਿੱਚ ਕੇ ਲੈ ਕੇ ਆਇਆ ਬਾਂਹ ਤੋਂ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? Welcome back, ਸਵਾਗਤ ਆ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਅੱਜ ਦੋਸਤੋ ਆਪਾਂ ਜਾ ਰਹੇ ਹਾਂ ਬਾਈ ਹਿਮਾਚਲ, ਧਰਮਸ਼ਾਲਾ ਮੈਕਲੋਡਗੰਜ ਦਾ ਟ੍ਰਿਪ ਬਣਾਇਆ ਵਾ। ਆਪਣੀ ਸਵਾਰੀ ਦੇ ਨਾਲ ਨਹੀਂ, ਅੱਜ ਘਰ ਦੀਆਂ ਸਵਾਰੀਆਂ ਨੂੰ ਲੈ ਕੇ ਜਾ ਰਹੇ ਹਾਂ ਤੇ ਨਾਲੇ ਜਾਣਾ ਆਪਾਂ ਮਾਤਾ ਚਿੰਤਪੁਰਨੀ ਦੇ। ਹਲੇ ਸਾਡਾ ਕੋਈ ਟ੍ਰਿਪ ਜਿਹੜਾ ਵਾ ਪਲਾਨ ਨਹੀਂ ਹੈਗਾ, ਉਦਾਂ ਹੀ ਬਸ ਬੈਠੇ ਸਾਰਿਆਂ ਦੀ ਸਲਾਹ ਬਣ ਗਈ ਤੇ ਆਪਾਂ ਘਰੋਂ ਬਾਈ ਨਿਕਲ ਪਏ ਆ।
ਜ਼ਿਆਦਾ ਹੈ।
ਐਕਸੀਡੈਂਟ ਹੋਇਆ ਵਾ ਯਾਰ ਇੱਥੇ ਨਾ, ਆਹ ਦੇਖੋ ਗੱਡੀ ਪਲਟ ਗਈ ਹੋਈ ਆ ਦੋਸਤੋ। ਫਰੂਟ ਦਾ ਟਰੱਕ ਪਲਟ ਗਿਆ ਬਈ, ਫਰੂਟ ਦਾ, ਅੰਬਾਂ ਦਾ ਟਰੱਕ ਪਲਟਿਆ ਹੋਇਆ ਵਾ।
ਅੰਬ ਨੇ ਬਾਊ ਸਸਤੇ ਦੇ ਦੇਣੇ ਆ ਉਹਨਾਂ ਨੇ, ਸਸਤੇ ਦੇ ਦੇਣੇ ਆ ਉਹਨਾਂ ਨੇ।
ਹੈ ਸਸਤੇ ਦੇ ਦੇਣੇ ਆ। ਉਹ ਡਰਾਈਵਰ ਆ, ਡਰਾਈਵਰ ਨੇ ਕਿੱਦਾਂ ਵੇਚ ਦੂਗਾ, ਸੇਲ ਕਰ ਦੂਗਾ ਮਾਲਕਾਂ ਦੀ ਚੀਜ਼।
ਉਹ ਕਿੱਡੀ ਵੱਡੀ ਬਾਹੂ, ਕਦੀ ਆਪਾਂ ਵੀ ਬੈਠਾਂਗੇ।
ਕਿੱਡੀ ਵੱਡੀ ਟ੍ਰੇਨ ਆ ਦੇਖ। ਹਾਂ, ਬਿਠਾ ਦਾਂਗੇ ਤੈਨੂੰ ਟ੍ਰੇਨ 'ਚ ਵੀ।
ਮੈਂ ਕਦੀ ਨਹੀਂ ਬੈਠੀ।
ਕੋਈ ਨਹੀਂ, ਬਿਠਾਵਾਂਗੇ ਤੈਨੂੰ ਵੀ ਟ੍ਰੇਨ ਦੇ ਵਿੱਚ।
ਕਿੱਦਾਂ ਦਾ ਲੱਗਦਾ ਟ੍ਰੇਨ 'ਚ ਬੈਠ ਕੇ?
ਅੱਛਾ ਲੱਗਦਾ, ਵਧੀਆ ਲੱਗਦਾ ਵਾ। ਲਾਡੋਵਾਲ ਮਿੱਤਰੋ ਪਹੁੰਚ ਗਏ ਆ ਤੇ ਵੇਖਦੇ ਆ ਜਿੱਦਾਂ ਦਾ ਮਾਹੌਲ ਹੋਏਗਾ, ਕੋਈ ਜੰਗ ਜੁੰਗ ਨਾ ਲੱਗ ਜੇ। ਜੇ ਕੋਈ ਜੰਗ ਜੁੰਗ ਲੱਗ ਗਈ ਤੇ ਫਿਰ ਤਾਂ ਵਾਪਸ ਆ ਜਾਂਗੇ, ਨਹੀਂ ਅੱਗੇ ਟ੍ਰਿਪ ਕੰਟੀਨਿਊ ਕਰਾਂਗੇ।
ਤੁਸੀਂ ਆਪਣੀ ਜੰਗ ਨਾ ਲਾਇਓ।
ਮੈਂ ਨਹੀਂ ਲਾਉਂਦਾ ਜੰਗ।
ਗਾਣਾ ਮੈਂ ਆ ਜਾਣਾ ਵਾਪਸ।
ਉਹ ਪਾਕਿਸਤਾਨ ਦੀ ਹਿੰਦੁਸਤਾਨ ਦੀ ਜੰਗ ਲੱਗੇ ਨਾ ਲੱਗੇ, ਸਾਡੀ ਲੱਗ ਜਾਣੀ ਆ। ਉੱਥੇ ਤੱਕ ਜਾਂਦੇ ਹੀ ਭਾਵੇਂ ਲੱਗ ਜਾਵੇ। ਮਾਤਾ ਦੇਖੋ ਪੈਸੇ ਭਰਨ ਲੱਗੇ ਆ, ਬਸ ਕਰੋ ਹੁਣ, 500 ਵਾਰ ਕੇ ਦੇਣਾ ਹੀ ਨਹੀਂ।
ਚੱਲ,
ਆ ਲਓ ਲਓ ਜੀ, ਦੇਖਦੇ ਪੈਸੇ। ਟੋਲ ਟੈਕਸ ਤੇ ਪਹੁੰਚ ਗਏ ਆ ਦੋਸਤੋ।
ਰੱਬ ਦਾ ਵਾਸਤਾ ਹੀ ਤੁਹਾਨੂੰ, ਹੁਣ ਟੋਲ ਟੈਕਸ ਆ ਗਿਆ ਨਾ, ਲੜਨ ਨਾ ਬਹਿ ਜਾਓ। ਜਿੱਥੇ ਨਹੀਂ ਉੱਥੇ ਲੜਨ ਬਹਿ ਜਾਂਦੇ ਹੋ।
ਮੈਂ ਕਦ ਲਈ ਲੜਨਾ? ਤੂੰ ਹੈ ਤਾਂ ਹੈਗੀ ਆ ਲੜਨ ਨੂੰ ਕਾਲੀ ਧਮੂੜੀ। ਆਹੋ, ਮੈਨੂੰ ਕੀ ਲੋੜ ਆ ਲੜਨ ਦੀ?
ਕੀ ਆ?
ਮੈਂ ਕੋਈ ਜਾਇਜ਼ ਗੱਲ ਤੋਂ ਹੀ ਕਹਿਣਾ, ਨਜਾਇਜ਼ ਕਹਿਣਾ ਕਿਸੇ ਨੂੰ? ਹੈ ਧੱਕਾ ਥੋੜੀ ਨਾ ਕਿਸੇ ਨੇ ਕਿਸੇ ਦਾ ਬਰਦਾਸ਼ਤ ਕਰ ਲੈਣਾ।
ਮੇਰਾ ਮੁੰਡਾ ਕਿਸੇ ਦੀ ਗਲਤ ਨਹੀਂ ਸਹਿੰਦਾ, ਗਲਤ ਕਿਸੇ ਨੂੰ ਕਹਿੰਦਾ ਨਹੀਂ ਤੇ ਨਜਾਇਜ਼ ਕਿਸੇ ਦੀ ਸਹਿੰਦਾ ਨਹੀਂ।
ਹਾਂ, ਗਲਤ ਨਾ ਨਜਾਇਜ਼ ਆਪਾਂ ਸਹਿੰਦੇ ਨਹੀਂ,
ਮੈਂ ਜਦੋਂ ਨਾਲ ਹੁੰਨੀ ਆ ਨਾ, ਨਾਲ ਲੜਿਆ ਕਰੋ, ਮੈਂ ਤੁਹਾਨੂੰ ਕਹਿ ਤਾ।
ਸ਼ੇਰ ਬਣ ਕੇ ਗਲਤ ਨਹੀਂ ਬਰਦਾਸ਼ਤ ਕਰਨੀ ਚਾਹੀਦੀ।
ਸ਼ੇਰ ਬਣ ਕੇ ਰਹੀਦਾ ਵਾ। ਹਾਂ, ਚਲੋ ਵੀ ਲਾਡੋਵਾਲ ਟੋਲ ਟੈਕਸ ਤੇ ਪਹੁੰਚ ਕੇ ਦੇਖਦੇ ਆ ਕੀ ਚੰਨ ਚਾੜਦੇ ਅੱਜ ਇਹ। ਅੱਗੇ ਤਾਂ ਉਦਣ ਇਹਨਾਂ ਨੇ ਨਜਾਇਜ਼ ਪੈਸੇ ਕੱਟ ਲਏ ਸੀਗੇ ਆਪਣੇ, ਕੰਪਲੇਂਟ ਵੀ ਕੀਤੀ ਸੀ, ਹਲੇ ਤੱਕ ਪੈਸੇ ਨਹੀਂ ਵਾਪਸ ਆਏ ਉਹ ਵਾਲੇ। ਉਦੋਂ ਵਾਹਵਾ ਖਲਾਰਾ ਪਿਆ, ਤੁਸੀਂ ਵੀਡੀਓ ਵੇਖੀ ਹੋਣੀ ਆ ਸਾਰੀ। ਸਕੈਨ ਹੀ ਨਹੀਂ ਹੋਣ ਡਿਆ ਇਹਨਾਂ ਤੋਂ, ਸਕੈਨ ਹੀ ਨਹੀਂ ਹੋਣਾ। ਹੁਣ ਭਰਾ ਨੇ ਦੇਖੋ ਆ ਮਸ਼ੀਨ ਲਈ ਗਏ, ਉਹਨਾਂ ਦੇ ਸਕੈਨਰ ਹੀ ਨਹੀਂ ਚੱਲਦੇ।
ਚਲੋ ਚੱਕਤਾ ਵਾ ਅੱਜ, ਚੱਕਤਾ ਨਾ ਉਹਨਾਂ
ਅੱਜ ਮੈਂ ਨਾਲ ਬੈਠੀ ਆ, ਉਹਨਾਂ ਨੂੰ ਪਤਾ ਕਾਲੀ ਧਮੂੜੀ ਲੜ ਪਈ ਆ ਮੈਂ।
ਲਿਆ ਤੇਰੀ ਨਜ਼ਰ ਤਾਰਦਾ, ਇੱਧਰ ਕਰ ਮੱਥਾ। ਸਤਲੁਜ ਕ੍ਰੋਸ ਕੀਤਾ ਤਾਂ ਮਾਤਾ ਕਹਿੰਦੇ ਪ੍ਰੀਤ ਦੀ ਨਜ਼ਰ ਉਤਾਰ ਦੇ, ਕਿਉਂਕਿ ਇਹਨੂੰ ਟੋਕ ਬਹੁਤ ਛੇਤੀ ਲੱਗ ਜਾਂਦੀ ਹੈ ਦੋਸਤੋ। ਮੈਂ ਕਿਹਾ ਚਲੋ ਉਤਾਰ ਦਈਏ, ਕਿਤੇ ਹੋਰ ਨਾ ਰਾਸਤੇ 'ਚ ਢਿੱਲੀ ਹੋ ਜਾਵੇ। ਨਜ਼ਰ ਉਤਾਰ ਕੇ ਪ੍ਰੀਤ ਦੀ ਤੇ ਪਾ ਤੇ ਚੱਲੇ ਆਪਾਂ ਅੱਗੇ ਨੂੰ।
ਲੋ ਜੀ।
ਭੋਲੇ ਸ਼ੰਕਰ ਜੀ ਦੇਖ ਲਏ ਨੇ।
ਭੋਲੇ ਸ਼ੰਕਰ ਜੀ ਦੇਖ ਲਏ ਆ। ਮੈਨੂੰ ਤਾਂ ਭੋਲੇ ਸ਼ੰਕਰ ਜੀ ਭੋਲੇ ਆ ਤੇ ਮੈਨੂੰ ਬੰਦਾ ਇੰਨਾ ਤੇਜ਼ ਦੇ ਦਿੱਤਾ ਵਾ।
ਭੋਲੇ ਸ਼ੰਕਰ ਨੇ ਕਹਿੰਦੇ ਮੈਨੂੰ ਬੰਦਾ ਬਹੁਤ ਤੇਜ਼ ਦੇ ਦਿੱਤਾ।
ਇੱਧਰ ਉਲਟੀ ਕੰਮ ਹੋ ਗਿਆ, ਮੈਂ ਭੋਲੀ ਆ। ਤੁਹਾਨੂੰ ਪਤਾ ਸਕੂਲੇ ਮੈਨੂੰ ਸਾਰੇ ਜਾਣੇ ਨਾ ਭੋਲੀ ਮਨਪ੍ਰੀਤ, ਭੋਲੀ ਮਨਪ੍ਰੀਤ ਕਹਿੰਦੇ ਹੁੰਦੇ ਸੀ। ਮੈਨੂੰ ਮੈਡਮਾਂ ਨੇ ਕਹਿਣਾ ਤੇਰੇ ਪੇਰੈਂਟਸ ਪੜ੍ਹੇ ਲਿਖੇ ਆ? ਮੈਂ ਕਿਹਾ ਮੈਮ ਪੜ੍ਹੇ ਤਾਂ ਹੈ ਨਹੀਂਗੇ, ਪਰ ਪੈਸੇ ਜਿੰਨੇ ਮਰਜ਼ੀ ਦੇ ਦਿਓ, ਸਾਰੇ ਹੀ ਗਿਣ ਲੈਂਦੇ ਆ ਪੈਸੇ।
ਪੈਸੇ ਗਿਣ ਲੈਂਦੇ ਆ।
ਕਹਿੰਦੇ ਅੱਛਾ, ਬੜਾ ਹੱਸੇ। ਉਹਨਾਂ ਨੇ ਮੇਰਾ ਨਾਮ ਪਾਇਆ ਹੋਇਆ ਸੀ ਭੋਲੀ ਮਨਪ੍ਰੀਤ। ਅਸੀਂ ਘਰੇ ਸ਼ੋਪ ਖੋਲੀ ਛੋਟੀ ਜੀ, ਮੈਂ ਸਾਰਿਆਂ ਨੂੰ ਕਾਪੀਆਂ ਵੰਡ ਦੇਣੀਆਂ। ਘਰਦਿਆਂ ਨੇ ਕਹਿਣਾ ਇਹ ਕਿੱਥੇ ਚਲ ਜਾਂਦੀਆਂ। ਮੈਂ ਸਕੂਲੇ ਵੰਡ ਆਉਣੀ ਆ।
ਕਾਪੀਆਂ ਪੈਨ।
ਮੈਂ ਹਾਲੇ ਤੱਕ ਨਹੀਂ ਦੱਸਿਆ, ਹੁਣ ਵੀਡੀਓ ਦੇਖ ਕੇ ਉਹਨਾਂ ਨੂੰ ਪਤਾ ਲੱਗਣਾ। ਕਦੀ ਪੈਨ ਵੰਡ ਆਣੇ, ਕਦੀ ਕਾਪੀਜ਼ ਵੰਡ ਆਣੀ, ਚੀਜ਼ੀਆਂ ਲੈ ਲੈਣੀਆਂ।
ਵਾਕਈ ਬੜੀ ਭੋਲੀ ਆ ਭਰਾਵਾ ਇਹ, ਬਹੁਤ ਜ਼ਿਆਦਾ ਭੋਲੀ ਆ। ਮੈਂ ਕਹਿੰਦਾ ਜੇ ਕਿਤੇ ਮੈਂ ਵੀ ਇਹੋ ਜਿਹਾ ਹੁੰਦਾ ਨਾ ਤੇ ਫਿਰ ਸਾਡਾ ਗੁਜ਼ਾਰਾ ਹੋਣਾ ਔਖਾ ਸੀਗਾ।
ਮੈਨੂੰ ਕਿਸੇ ਨੇ ਕਹਿਣਾ ਨਾ ਤੇਰੀ ਆਹ ਚੀਜ਼ ਬੜੀ ਸੋਹਣੀ, ਮੈਂ ਲੈ ਲਓ ਜੀ ਤੁਸੀਂ ਲੈ ਲਓ।
ਲੈ ਬਹੁਤ ਭੋਲੀ ਆ।
ਮੈਨੂੰ ਕਹਿੰਦੇ ਤੈਨੂੰ ਮੈਂ ਲੈ ਕੇ ਨਹੀਂ ਦੇਣਾ ਕਰਨੀ, ਤੂੰ ਏਦਾਂ ਕਰਨਾ ਤੇ।
ਹਾਂ, ਮੈਂ ਹੁਣ ਮਨਾ ਕੀਤਾ, ਮੈਂ ਕਿਹਾ ਤੂੰ ਜੋ ਕੋਈ ਚੀਜ਼ ਲਿਆਦਾ ਇਹਨੂੰ ਕਿਸੇ ਨੇ ਕਹਿ ਤਾ ਨਾ ਬੜੀ ਸੋਹਣੀ, ਇਹਨੇ ਚੱਕ ਕੇ ਦੇ ਦੇਣੀ। ਮੈਂ ਕਿਹਾ ਤੈਨੂੰ ਹੁਣ ਲੈ ਕੇ ਨਹੀਂ ਦੇਣੀ ਮੈਂ ਕੋਈ ਚੀਜ਼।
ਤੇਜ਼ ਬਣਾ ਰਹੇ ਆ ਮੈਨੂੰ ਹੁਣ।
ਹੁਣ ਇਹਨੂੰ ਥੋੜੀ ਤੇਜ਼ ਕਰ ਰਿਹਾ, ਮੈਂ ਕਿਹਾ ਥੋੜੀ ਤੇਜ਼ ਹੋ, ਨਹੀਂ ਜ਼ਮਾਨੇ ਨੇ ਤੈਨੂੰ ਮੈਂ ਉਦੋਂ ਹੀ ਲੁੱਟ ਕੇ ਖਾ ਜਾਣਾ, ਤੇਰੇ ਜੀਣ ਹੀ ਨਹੀਂ ਦੇਣਾ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਫਿਲੌਰ। ਫਿਲੌਰ ਕ੍ਰੋਸ ਕਰਕੇ ਬਾਈ ਜੀ ਗੱਡੀ ਲਾਤੀ ਪੰਪ ਤੇ, ਕਿਉਂਕਿ ਗੱਡੀ ਦੀ ਖੁਰਾਕ ਦਾ ਟਾਈਮ ਹੋ ਗਿਆ ਸੀ। ਤੇਲ ਪਵਾ ਲਿਆ ਵਾ, ਗੱਡੀ ਦੀ ਨਾ ਏਅਰ ਚੈੱਕ ਕਰਾ ਲਈਏ ਮਿੱਤਰੋ। 35 35 ਕਰਦੀ ਯਾਰ। ਵੈਸੇ ਤਾਂ ਏਅਰ ਪੂਰੀ ਹੋਈ ਆ ਗੱਡੀ ਦੇ ਵਿੱਚ, ਮੈਂ ਕਿਹਾ ਫਿਰ ਵੀ ਚਲੋ ਚੈੱਕ ਕਰਾ ਲਈਏ, 2-3 ਦਿਨਾਂ ਦਾ ਟ੍ਰਿਪ ਆ। ਗੱਡੀ 'ਚ ਹਵਾ ਭਰਾ ਕੇ ਬਾਈ ਖਾਣ ਪੀਣ ਦਾ ਸਮਾਨ ਲੈ ਕੇ ਪਾ ਤੇ ਚੱਲੇ ਆਪਾਂ ਅੱਗੇ ਨੂੰ। ਸਾਰਾ ਲਫਾਫਾ ਭਰੀ ਬੈਠੀ ਆ ਪੂਰੀਆਂ ਲੜੀਆਂ ਦੇ।
ਇਹ ਚ ਪਤਾ ਕਾਜੂ ਬਦਾਮ ਹੁੰਦੇ ਆ, ਦਿਮਾਗ ਵੀ ਤੇਜ਼ ਹੁੰਦਾ ਇਹਦੇ ਨਾਲ।
ਪਰ ਤੇਰਾ ਨਹੀਂ ਤੇਜ਼ ਹੋਣਾ, ਤੇਰਾ ਦਿਮਾਗ ਨਹੀਂ ਤੇਜ਼ ਹੋਣਾ ਬਾਬਾ। ਪੂਰੀਆਂ ਬਈ ਲੜੀ ਦੀਆਂ ਲੜੀਆਂ ਚੱਕੀ ਫਿਰਦੀ ਆ, ਦੇਖ ਲਓ। ਮੈਂ ਜਦੋਂ ਦਾ ਹੁਸ਼ਿਆਰਪੁਰ ਪਹੁੰਚਣ ਲੱਗੇ ਆ, ਜਦੋਂ ਦਾ ਲੁਧਿਆਣੇ ਤੋਂ ਤੁਰੇ ਆ ਨਾ, ਇੱਕ ਮਿੰਟ ਮਾਂ ਦੀ ਧੀ ਦਾ ਮੂੰਹ ਨਹੀਂ ਬੰਦ ਹੋਇਆ ਹੈਗਾ। ਖਾਈ ਜਾਂਦੀ ਆ, ਖਾਈ, ਕਦੇ ਲੇਜ਼ ਕੱਢ ਲੈਂਦੀ ਆ, ਕਦੇ ਕੁਰਕੁਰੇ ਕੱਢ ਲੈਂਦੀ ਆ।
ਫੇਰ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ, ਤੁਸੀਂ ਮੈਨੂੰ ਕਹਿੰਦੇ ਮੂੰਹ ਬੰਦ ਕਰ, ਮੈਨੂੰ ਗੱਡੀ ਚਲਾ ਲੈਣ ਦੇ, ਮੈਨੂੰ ਨਾ ਬੁਲਾ। ਫਿਰ ਮੈਂ ਖਾ ਕੇ ਚਲਾ ਲੈਂਦੀ ਆ, ਨਹੀਂ ਰਿਹਾ ਜਾਂਦਾ ਮੇਰੇ ਕੋਲ ਚੁੱਪ।
ਤੇ ਇਹਦਾ ਮਤਲਬ ਖਾਈ ਜਾਣਾ ਮੈਂ ਐ। ਮੈਂ ਕਿਹਾ ਮੇਰਾ ਸਿਰ ਨਾ ਖਾ, ਮੈਂ ਇਹ ਕਿਹਾ ਵਾ, ਮੈਂ ਕਿਹਾ ਮੇਰਾ ਸਿਰ ਨਾ ਖਾ, ਚੁੱਪ ਰਹਿ ਤੂੰ।
ਤੇ ਫਿਰ ਤੁਹਾਡਾ ਸਿਰ ਨਹੀਂ ਖਾਣਾ, ਕੁਛ ਹੋਰ ਤਾਂ ਖਾਣਾ ਹੀ ਹੈ ਨਾ ਫਿਰ ਮੈਂ।
ਪੂਰਾ ਦੇਖੋ ਗੱਡਾ ਲਫਾਫਾ ਭਰੀ ਬੈਠੀ ਆ ਖਾਣ ਪੀਣ ਦਾ।
ਨਜ਼ਰ ਨਾ ਲਾਇਓ, ਫਿਰ ਸਾਰੇ ਮੈਨੂੰ ਕਹਿੰਦੇ ਰਹਿੰਦੇ ਇੰਨਾ ਨਾ ਖਾਇਆ ਕਰ।
ਲੋਕਾਂ ਨੂੰ ਨਜ਼ਰ ਲੱਗ ਜਾਂਦੀ, ਲੋਕੀ ਪਤਲੇ ਹੋ ਜਾਂਦੇ ਆ। ਭਰਾਵਾ, ਇਹਨੂੰ ਨਜ਼ਰ ਵੀ, ਇਹਦੇ ਤੇ ਨਜ਼ਰ ਵੀ ਕੰਮ ਨਹੀਂ ਕਰਦੀ, ਇਹ ਹੋਰ ਮੋਟੀ ਹੋ ਜਾਂਦੀ ਹੈ ਨਜ਼ਰ ਲੱਗ ਕੇ।
ਮੈਂ ਹੋਰ ਮੋਟੀ ਹੋ ਜਾਂਦੀ ਆ।
ਇਹ ਆਪ ਨਜ਼ਰ ਪੱਟੂ ਆ।
ਆਪ ਹੀ ਨਜ਼ਰ ਪੱਟੂ ਆ, ਕਾਲਾ ਕਾਲਾ ਸੂਟ ਪਾਈ ਫਿਰਦੀ, ਆਪ ਹੀ ਨਜ਼ਰ ਪੱਟੂ ਆ। ਹਾਂ, ਇਹਨੂੰ ਨੇ
ਤਾਂ ਹੀ ਤਾਂ ਮੈਂ ਕਾਲਾ ਪਾ ਕੇ ਆਈ ਆ ਕਿ ਮੈਂ ਖਾਂਦੀ ਪੀਂਦੀ ਜਾਣਾ, ਕੋਈ ਨਜ਼ਰ ਨਾ ਲਾ ਜਾਵੇ।
ਸਿਆਣੀ ਧੀ ਆ ਇਹ।
ਸਿਆਣੀ ਦੀ ਆ ਇਹ ਸਾਰਾ ਕਾਰਜਸਤਾਨੀ ਸਾਡੀ ਮਾਤਾ ਦੀ ਆ।
ਸਿਆਣੀ ਧੀ ਆ ਇਹ।
ਮਾਤਾ ਨੇ ਇੰਨੇ ਲਾਡ ਨਾਲ ਭੂਏ ਚੜਾ ਲਈ ਆ ਨਾ ਇਹ।
ਤਾਂ ਹੀ ਤੇ ਦਿੱਤਾ ਤਾਂ ਲਫਾਫਾ, ਮੈਂ ਕਿਹਾ ਪੁੱਤ ਖਾਈ ਚੱਲ ਤੂੰ।
ਖਾਈ ਚੱਲ।
ਮੈਂ ਕਿਸੇ ਮੂਹਰੇ ਨਹੀਂ ਰੱਖਿਆ, ਆਪਣੇ ਮੂਹਰੇ ਹੀ ਰੱਖਿਆ।
ਦੇਖ ਲਓ, ਆਪਦੇ ਮੂਹਰੇ ਰੱਖਿਆ ਹੋਇਆ, ਹੋਰ ਕਿਸੇ ਮੂਹਰੇ ਨਹੀਂ ਰੱਖਿਆ ਲਫਾਫਾ।
ਲੋਕੀ ਬੱਚਿਆਂ ਦੇ ਮੂਹਰੇ ਰੱਖਦੇ ਆ ਨਾ, ਪ੍ਰੀਤ ਦੇ ਮੂਹਰੇ ਰੱਖ।
ਅਸੀਂ ਪ੍ਰੀਤ ਦੇ ਮੂਹਰੇ ਰੱਖਦੇ ਨੇ ਕਿ ਤੂੰ ਖਾਂਦੀ ਜਾ ਭਾਈ। ਇਹ ਇਹਨੇ ਖਾ ਲਿਆ ਤਾਂ ਸਾਰਿਆਂ ਨੇ ਖਾ ਲਿਆ। ਦੇਖ ਲਓ, ਮੈਂ ਕਹਿੰਦਾ ਇੰਨੀ ਭੋਲੀ ਆ ਨਾ, ਇੰਨਾ ਭੋਲਾ ਵੀ ਬੰਦਾ ਨਹੀਂ ਹੋਣਾ ਚਾਹੀਦਾ ਬਾਈ।
ਇਹਦੇ ਖਾਦੇ ਤੇ ਕੰਮ ਆਣਾ।
ਬਹੁਤੀ ਭੋਲੀ ਜਨਾਨੀ ਮਿਲ ਗਈ ਦੀ ਹੈ ਮੈਨੂੰ ਤਾਂ ਕਸਮ ਨਾਲ। ਬਾਈ ਨਾਕਾ ਲੱਗਿਆ ਹੋਇਆ, ਪੁਲਿਸ ਆ ਗਈ ਆ, ਮੂੰਹ ਬੰਦ ਕਰ ਲੈ, ਨਾਕਾ ਲੱਗਿਆ ਹੋਇਆ ਅੱਗੇ।
ਖਾਣਾ ਵੀ ਫੜਦੇ ਆ।
ਹਾਂ, ਉਹਨਾਂ ਨੇ ਕਹਿਣਾ ਕਿ ਚਰੀ ਜਾਂਦਾ ਪਿਆ।
ਆ ਤੁਸੀਂ ਖਾਦਾ ਸਾਰਾ ਕੁਝ, ਮੈਂ ਨਹੀਂ ਖਾਦਾ, ਮੈਨੂੰ ਨਾ ਫੜਿਓ।
ਉਹ ਵੀ ਮਿੱਤਰੋ, ਹੁਸ਼ਿਆਰਪੁਰ ਪਹੁੰਚ ਗਏ ਆ।
ਪੁਲਿਸ ਤਾਂ ਆਈ ਸੀ।
ਪੁਲਿਸ ਨਹੀਂ ਆਈ ਤੇ ਪੁਲਿਸ ਤੋਂ ਬੁਲਾਣੀ ਜ਼ਰੂਰੀ ਆ? ਹੈਂ, ਉਹ ਤੇਰਾ ਮੂੰਹ ਦਾ ਬੰਦ ਕਰਾਉਣਾ ਹੀ ਸੀਗਾ, ਚਰੀ ਜਾਨੀ ਉਦੋਂ।
ਫਿਰ ਮੇਰੇ ਕੋਲ ਚੀਜ਼ ਕਿਉਂ ਹੋਈ ਆ?
ਹੁਸ਼ਿਆਰਪੁਰ ਨਿਕਲੇ ਤਾਂ ਬਾਈ ਜੀ ਝੰਡੇ ਦੀਆਂ ਦੁਕਾਨਾਂ ਵੇਖ ਕੇ ਮਾਤਾ ਕਹਿੰਦੀ ਗੱਡੀ ਤੇ ਝੰਡਾ ਹੀ ਲਵਾ ਲਓ। ਮੈਂ ਕਿਹਾ ਮਾਂ ਦਾ ਹੁਕਮ ਕਿੱਦਾਂ ਟਾਲ ਸਕਦੇ ਆ। ਫਿਰ ਆਪਾਂ ਬਾਈ ਜੀ ਲਵਾਇਆ ਗੱਡੀ ਤੇ ਝੰਡਾ ਤੇ ਪਾ ਤੇ ਚੱਲੇ ਅੱਗੇ ਨੂੰ।
ਦੇਖੋ ਗਾਇਸ, ਆਰਡਰ ਆ ਮਾਈ ਦਾ ਝੰਡਾ, ਘੈਂਟ ਲੱਗ ਰਿਹਾ ਨਾ ਹੁਣ।
ਹਾਂ, ਸੋਹਣੀ ਲੱਗਦੀ ਆ ਨਾ।
ਝੰਡਾ ਲਾਤਾ ਆਪਾਂ।
ਹੁਣ ਦੋਨੋਂ ਮਾਤਾ ਸਾਡੀ ਗੱਡੀ 'ਚ ਬਹਿ ਗਈਆਂ।
ਨਾ ਦੋਨੋਂ ਮਾਤਾ, ਦੋਨੋਂ ਮਾਈਆਂ। ਪਹਿਲਾਂ ਆ ਮਾਈ ਖੁਸ਼ ਹੋਏਗੀ ਤੇ ਤਾਂ ਹੀ Maa Chintpurni ਵੀ ਤਾਂ ਹੀ ਖੁਸ਼ ਹੋਣੀ ਆ।
ਫਿਰ ਬਾਈ ਜੀ ਜਾ ਕੇ ਬ੍ਰੇਕ ਲਾਈ ਆਪਾਂ ਬੰਬੇ ਪਿਕਨਿਕ ਤੇ।
ਹਾਲੇ ਤਾਂ ਕਟਾ ਕੇ ਆਈ ਹੈ ਕਿਤੇ।
ਆਂਟੀਆਂ ਸੀਗੀਆਂ, ਕਹਿੰਦੇ ਕਿ ਆਹ ਦੇਖੋ ਕੁੜੀ ਦੇ ਵਾਲ ਕਿੰਨੇ ਸੋਹਣੇ ਆ, ਮੇਰੇ ਵਾਲਾਂ ਵੱਲ ਹੀ ਦੇਖੀ ਜਾਂਦੇ ਪਏ ਸੀਗੇ।
ਟਿਕਟਾਂ ਲੈ ਲਈਏ, ਟਿਕਟਾਂ ਲੈ ਕੇ ਚੱਲਦੇ ਆ ਹੁਣ ਅੰਦਰ।
ਅੰਦਰ ਹਲੇ ਐਂਟਰ ਕੀਤਾ ਹੀ ਸੀ ਤੇ ਪੀਹੂ ਕਹਿੰਦੀ ਮੇਰੇ ਕੋਲ ਚੱਪਲ ਹੈ ਨਹੀਂ ਗੀ ਮੈਨੂੰ।
ਚੱਪਲਾਂ ਤਾਂ ਹੈ ਨਹੀਂ,
ਹੋਰ ਕੀ, ਮੇਰੇ ਕੋਲ ਤਾਂ ਚੱਪਲ ਨਹੀਂ ਹੈਗੀ ਕੋਈ।
ਹੈਂ, ਕੋਈ ਵੀ ਨਹੀਂ ਲੈ ਕੇ ਆਇਆ ਚੱਪਲ।
ਚੱਪਲਾਂ ਤਾਂ ਹੈ ਨਹੀਂ। ਮੈਂ ਲਿਆਂਦੀ ਹੈ ਇੱਕ।
ਮੇਰੇ ਕੋਲ ਨਹੀਂ ਹੈ, ਮੁਝੇ ਦਵਾਓ, ਮੁਝੇ ਦਵਾਓ, ਮੈਂ ਸਭ
ਮੰਮੀ ਨੂੰ ਵੀ ਆ ਪਸੰਦ ਆਈ ਸੀ।
ਆਹ ਵਾਲੀ ਆਹ ਲੈਣੀ ਆ।
ਕਲਰ ਨਹੀਂ ਸਹੀ।
ਹੈਗੇ ਨਾ ਜਿਹੜੀ ਤੈਨੂੰ ਪਸੰਦ ਹੋਈ।
ਹਾਂ, ਜੇ ਇਹ ਤੇਰੇ ਕੰਫਰਟੇਬਲ ਆਂਦੀ ਇਹ ਵਾਲੀ ਰੱਖ ਲਈ।
ਨਹੀਂ, ਇਹ ਠੀਕ ਹੈ। ਕਲਰ ਤੂੰ ਦੇਖ ਲੈ, ਇਹ ਲੈਣਾ ਕਿ ਬਲੈਕ ਲੈਣਾ? ਬਲੈਕ ਵੀ ਹੈਗਾ ਆ।
ਪੀਹੂ ਦੀ ਚੱਪਲਾਂ ਲਿੱਤੀਆਂ ਤੇ ਪ੍ਰੀਤ ਕਹਿੰਦੀ ਮੈਂ ਕਿਉਂ ਪਿੱਛੇ ਰਵਾਂ, ਮੈਂ ਵੀ ਸ਼ਾਪਿੰਗ ਕਰੂੰਗੀ।
ਕਿਤੇ ਜਾਣੇ ਇਹਨਾਂ ਨੂੰ ਸ਼ਾਪਿੰਗ ਦਾ ਹੀ ਹੁੰਦਾ ਵਾ, ਹੋਰ ਕੁਛ ਹੋਵੇ ਨਾ ਹੋਵੇ।
ਤੁਸੀਂ ਮੈਨੂੰ ਕਰਾ ਦਿਓ, ਮੈਨੂੰ ਕਰਾ ਦਿਓ, ਉਹਨੂੰ ਕਹਿ ਰਹੇ।
ਤੈਨੂੰ ਕੀ ਕਰਾ ਦੇਵਾਂ, ਤੈਨੂੰ ਕੀ ਕਰਾ ਦੇਵਾਂ? ਇਹਨੂੰ ਮੈਨੂੰ ਸ਼ਾਪਿੰਗ ਕਰਾ ਦਿਓ। ਦੇਖੋ, ਸੱਸ ਨੂੰ ਪੁੱਛ ਰਹੀ ਆ।
ਕਿਹੜੀ ਸੋਹਣੀ ਲੱਗ ਰਹੀ ਹੈ?
ਬਲੈਕ ਦੇ ਨਾਲ ਕਾਫੀ ਚੀਜ਼ਾਂ ਪੈ ਜਾਣੀਆਂ, ਇਹਦੇ ਨਾਲ ਇੰਨੀਆਂ ਨਹੀਂ ਪੈਣੀਆਂ।
ਬੰਬੇ ਪਿਕਨਿਕ ਸ਼ਾਪਿੰਗ ਕਰਦੀ ਨੇ 2 ਘੰਟੇ ਲਾਤੇ ਬਾਈ ਜੀ। ਇੱਕ ਦੁਕਾਨ ਚੋਂ ਨਿਕਲਦੀ ਸੀ ਤੇ ਦੂਜੀ 'ਚ ਵੜ ਜਾਂਦੀ ਸੀ। ਹਾਰ ਕੇ ਧੱਕੇ ਨਾਲ ਬਾਂਹ ਫੜ ਕੇ ਬਾਹਰ ਲੈ ਕੇ ਆਉਣੀ ਪਈ।
ਪਤਾ ਨਹੀਂ ਕੀ ਕਰਨੇ ਹੁੰਦੇ ਇੰਨੀਆਂ ਚੀਜ਼ਾਂ।
ਇਹ ਰੀਸਾਂ ਮੈਂ ਰੱਜਦੀ ਨਹੀਂ।
ਏਅਰਿੰਗ ਦੇਖ ਲੈਣ ਦੋ।
ਚੱਲ ਚੱਲ ਅੱਗੇ ਚੱਲ। ਇਹ ਤਾਂ ਥੱਕਦੀ ਨਹੀਂ ਭਰਾਵਾ, ਖਿੱਚ ਕੇ ਲੈ ਕੇ ਆਇਆ ਬਾਂਹ ਤੋਂ। ਏਅਰਿੰਗ ਲੈ ਦੋ, ਫਲਾਣਾ ਲੈ ਦੋ।
ਏਅਰਿੰਗਸ ਵੀ ਹੋਣ ਕੋਲ।
ਇੰਨੇ ਕਾਂਟੇ, ਇੰਨੇ ਏਅਰਿੰਗ ਇਹਦੇ ਕੋਲ ਘਰੇ ਪਏ ਆ, ਫੇਰ ਏਅਰਿੰਗ ਲੈਣੇ ਆ, ਏਅਰਿੰਗ ਲੈਣੇ ਆ। ਮੈਂ ਕਿਹਾ ਕਿੰਨੇ ਕੁ ਏਅਰਿੰਗ ਲੈਣੇ ਆ? ਏਅਰਿੰਗਾਂ ਨਾਲ ਹੀ ਨਹੀਂ ਰੱਜ ਹੁੰਦਾ ਇਹਨਾਂ ਦਾ ਭਰਾਵਾ। ਭੈਣ ਕੋਈ ਉਹਦੇ ਨਾਲ ਦੇ ਸੇਮ ਸੇਮ ਜਿਹੇ ਲੈਂਦੇ ਰਹਿੰਦੇ, ਲੈ ਲੈ ਕੇ ਭਰ ਛੱਡਦੇ ਨੇ ਏਅਰਿੰਗ ਹੀ। ਇਹ ਕਹਿੰਦੇ ਦੇਖਣ ਤੋਂ ਦੇਖਣ ਦਾ ਕੀ ਜਾਂਦਾ, ਮੈਂ ਜਿੱਥੇ ਖੜ ਕੇ ਦੇਖਣ ਲੱਗ ਜਾਂਦੇ ਉੱਥੇ ਹੀ ਕੁੰਡਾ ਕਰਾ ਦਿੰਦੀਆਂ ਨੇ।
ਝੂਲੇ ਵਾਲਾ ਬੈਗ ਲੈ।
ਇਹਨਾਂ ਨੂੰ ਨਾ ਉਹ ਝੂਲੇ ਵਾਲਾ ਬੈਗ ਲੈ ਦਿਓ।
ਜਿਹੜੀਆਂ ਚੀਜ਼ਾਂ ਇਹਨਾਂ ਨੇ ਭਰਾਵਾ ਅੰਦਰੋਂ ਸ਼ੋਰੂਮ 'ਚ ਇੰਨੀਆਂ ਮਹਿੰਗੀਆਂ ਲਿੱਤੀਆਂ, ਉਹ ਬਾਹਰ ਆ ਕੇ ਵੇਖੀਆਂ ਤੇ ਅੱਧੇ ਰੇਟਾਂ ਤੇ ਲੱਗੀਆਂ ਹੋਈਆਂ ਸੀ।
ਲੋਕਾਂ ਦਾ ਧਿਆਨ ਘੁੰਮਣ 'ਚ, ਸਾਡੇ ਟੱਬਰ ਦਾ ਧਿਆਨ ਸ਼ਾਪਿੰਗ 'ਚ ਆ। ਦੇਖੋ ਸਾਡੀ ਜਨਾਨੀ ਦਾ ਧਿਆਨ ਸ਼ਾਪਿੰਗ 'ਚ ਆ। ਦੇਖੋ ਹੁਣ ਤੇ ਮੈਂ ਤੈਨੂੰ ਕਿਹਾ ਸੀ ਨਾ ਇਹ ਚੀਜ਼, ਚੱਲ ਚੱਲ ਉੱਥੋਂ ਇੰਨੀ ਮਹਿੰਗੀ ਛੇਲੇ ਲਵਾ ਆਏ ਹੋ।
ਉੱਦਾਂ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਬੰਬੇ ਪਿਕਨਿਕ, ਬੱਚਿਆਂ ਦੀ ਐਕਟੀਵਿਟੀ ਲਈ ਬਹੁਤ ਚੀਜ਼ਾਂ ਨੇ।
ਬੋਟਿੰਗ ਕਰਨੀ ਹੈ ਮੋਟੇ?
ਨਹੀਂ, ਮੈਨੂੰ ਡਰ ਲੱਗਦਾ ਹੈ।
ਡਰ ਲੱਗਦਾ ਤੈਨੂੰ? ਜਿੰਨਾ ਤੇਰਾ ਭਾਰ ਆ ਤੂੰ ਵੈਸੇ ਵੀ ਬੋਟ ਡੁਬੋ ਛੱਡਣੀ ਆ। ਡਰ ਤਾਂ ਤੈਨੂੰ ਆਪ ਹੀ ਲੱਗਣਾ ਵਾ। ਦੇਖੋ ਸਾਰੇ ਜਣੇ ਲੱਗੇ ਬੋਟਿੰਗ ਕਰਨ। ਭਾਈ ਤੂੰ ਕਰਨੀ ਓਏ? ਨਹੀਂ ਕਰਨੀ? ਦੇਖ ਲੈ ਸਾਰੇ ਡਰਪੋਕ ਆ।
ਜੇ ਆਪਾਂ ਲੱਤਾਂ ਹਿਲਾਉਣੀਆਂ ਬੰਦ ਕਰਤੀਆਂ, ਡੁੱਬ ਜਾਂਗੇ।
ਹਾਂ, ਉਹ ਟੱਕਰ ਹੋ ਗਈ, ਉਹ ਟੱਕਰ ਹੋ ਗਈ।
ਉਹਦੇ ਤੇ ਚੜਾ ਹਨ, ਸਾਰੇ ਝੂਟੇ ਲੈ ਲਏ ਬੱਚੇ।
ਤੂੰ ਬੱਚਾ ਵਾ ਉਹਦੇ 'ਚ ਚੜਾ ਦੋ ਤੈਨੂੰ, ਦੱਸੋ ਕਹਿੰਦੀ ਉਹਦੇ 'ਚ ਚੜਾ ਦੋ ਮੈਨੂੰ। ਤੂੰ ਬੱਚਾ ਵਾ ਉਹਦੇ 'ਚ?
ਮੇਰੇ ਜਿੱਡੇ ਜਿੱਡੇ ਵੀ ਹੈਗੇ ਆ।
ਉਹ ਤੂੰ ਕਾਕੇ ਪਾੜ ਛੱਡਣਾ ਹੀ ਉਹਨੂੰ, ਇੱਕੋ ਵਾਰੀ ਚੜੀ ਤੇ ਪਾੜ ਦੇਣਾ, ਫੂਕ ਕੱਢ ਦੇਣੀ ਉਹਦੀ। ਤੂੰ ਬੋਟ ਤੂੰ ਭਾਈ ਦੇ ਕੀ ਬੋਲਦਾ ਕਿ ਬੋਟ ਬਾੜ 'ਚ ਬਹਿਣਾ ਤੇ ਗੱਲ ਕਰ, ਬੋਟ 'ਚ ਬਹਿ ਜਾ।
ਤੁਸੀਂ ਪਹਿਲਾਂ ਹੀ ਸਾਹਮਣੇ ਬੋਲ ਦਿਆ ਕਰੋ ਭਾਈ ਦੇ। ਮੈਂ ਡੁੱਬ ਜਾਣੀ ਆ ਬੋਟ ਵੀ, ਨਾਲ ਹੀ ਤੁਹਾਨੂੰ ਡੁੱਬੂਗੀ।
ਬੋਟ ਵੀ ਡੁੱਬ ਜਾਣੀ ਆ ਕਹਿੰਦੀ। ਪ੍ਰੀਤ ਤੇਰੀ ਫੋਟੋ ਲਾਣੀ ਭੁੱਲ ਗਏ ਨੇ ਇਹ। ਕਿੰਨੀਆਂ ਭਿਆਨਕ ਸ਼ਕਲਾਂ ਲਾਈਆਂ ਭੂਤ ਬੰਗਲੇ ਦੇ ਉੱਪਰ, ਇਹਦੇ ਜਿੰਨੀ ਭਿਆਨਕ ਸ਼ਕਲ ਹੈ ਨਹੀਂ ਉਰੇ ਕੋਈ ਵੀ।
ਮੈਨੂੰ ਨਾ ਬੁਲਾਓ, ਸਾਰੇ ਵੇਖਦੇ ਪਏ ਆ।
ਕਿਉਂ ਨਾ ਬੁਲਾਓ? ਕਿਉਂਕਿ ਵੇਖਦੇ ਪਏ ਆ। ਗੁੱਸਾ ਕਰ ਗਿਆ। ਨਹੀਂ ਨਹੀਂ ਮੇਰਾ
ਮੈਂ ਨੀ ਦਿਖਾਣੀ, ਮੈਂ ਭਿਅੰਕਰ ਆ।
ਨਹੀਂ ਭਿਅੰਕਰ ਸੋਹਣਾ ਵਾ, ਸੋਹਣਾ ਵਾ ਮੇਰਾ ਪੁੱਤ। ਖਾਣਾ ਪੀਣਾ ਕੁਛ? ਚਲੋ ਕੁਝ ਇਹਨਾਂ ਨੂੰ ਖਵਾ ਪਿਆ ਦਈਏ, ਖਵਾ ਪਿਆ ਕੇ ਫਿਰ ਚੱਲਦੇ ਹਾਂ ਅੱਗੇ ਨੂੰ।
ਘੁੰਮ ਘੁੰਮ ਕੇ ਸਾਰੇ ਜਣੇ ਥੱਕ ਗਏ ਸੀ, ਮੈਂ ਕਿਹਾ ਚਲੋ ਬੱਚਿਆਂ ਨੂੰ ਕੁਝ ਖਵਾ ਪਿਆ ਦਈਏ।
ਖਾ ਪੀ ਲਈਏ, ਖਾ ਪੀ ਕੇ ਤੇ ਫਿਰ ਚੱਲਦੇ ਹਾਂ ਹੁਣ ਆਪਾਂ ਅੱਗੇ।
ਬਰਗਰ ਬੁਰਗਰ ਖਾ ਕੇ ਬਾਈ ਜੀ ਬੰਬੇ ਪਿਕਨਿਕ ਤੋਂ ਪਾ ਤੇ ਚੱਲੇ ਆਪਾਂ ਅੱਗੇ ਨੂੰ।
ਜੈ ਮਾਂ ਚਿੰਤਪੁਰਨੀ। ਬਾਈ ਪਹੁੰਚ ਗਏ ਆ ਮਾਂ ਚਿੰਤਪੁਰਨੀ ਦੇ ਦੁਬਾਰੇ। ਚਲੋ ਤੁਹਾਨੂੰ ਕਰਾਉਂਦੇ ਆ ਦਰਸ਼ਨ ਮਾਈ ਦੇ।
ਸਨਸੈਟ ਹੋ ਰਿਹਾ, ਬਹੁਤ ਖੂਬਸੂਰਤ ਲੱਗ ਰਿਹਾ ਸੀਗਾ। ਸਭ ਤੋਂ ਪਹਿਲਾਂ ਜਾ ਕੇ ਆਪਾਂ ਰੂਮ ਲਿਆ, ਕਿਉਂਕਿ ਮੱਥਾ ਟੇਕਦੇ ਆਪਾਂ ਨੂੰ ਇੱਥੇ ਹੀ ਹਨੇਰਾ ਹੋ ਜਾਣਾ ਸੀ ਦੋਸਤੋ।
ਹੋਟਲ ਆਪਾਂ ਲੈ ਲਿਆ ਵਾ ਰੂਮ ਤੇ ਬੱਚੇ ਨਾਲ ਆ। ਮੈਂ ਕਿਹਾ ਕਿੱਥੇ ਆਪਾਂ ਹੁਣ ਖੱਜਲ ਹੋਵਾਂਗੇ, ਟਾਈਮ ਕਾਫੀ ਹੋ ਗਿਆ ਸੀ, 7 ਵੱਜ ਗਏ ਆ। ਮੈਂ ਕਿਹਾ ਉਰੇ ਸਟੇ ਕਰ ਲੈਂਦੇ ਆ। ਇਹ ਨਵੀਂ ਪ੍ਰਾਪਰਟੀ ਬਣੀ ਲੱਗਦੀ ਆ।
ਰੂਮ 'ਚ ਪਹੁੰਚ ਕੇ ਸਾਰਿਆਂ ਨੇ ਚਾਹ ਚੂਹ ਪੀਤੀ ਤੇ ਫਿਰ ਬਾਈ ਜੀ ਹੋਣ ਲੱਗ ਪਏ ਫਰੈਸ਼। ਮੱਥਾ ਆਪਾਂ ਰਾਤੀ ਟੇਕਣ ਜਾਣਾ ਸੀ ਦੋਸਤੋ, ਸੋਚਿਆ ਰਾਤ ਦੀ ਆਰਤੀ 'ਚ ਸ਼ਾਮਿਲ ਹੋਵਾਂਗੇ।
ਦੇਖੋ ਵਿਊ ਦੇਖੋ ਕਿੰਨਾ ਘੈਂਟ ਆ ਬਾਲਕੋਨੀ ਦਾ।
ਹੋਰ ਫਿਰ ਜੱਟੀਏ ਕਹਿਵਾ।
ਅਜੇ ਚੜਾਈ ਚੜਨੀ ਆ।
ਸਾਰੇ ਜਣੇ ਫਰੈਸ਼ ਹੋ ਗਏ ਬਾਈ ਜੀ, ਨਿਕਲ ਪਏ ਆਪਾਂ ਮੱਥਾ ਟੇਕਣ।
10 ਵਜੇ ਤੱਕ ਰਾਤੀ ਦਰਬਾਰ ਖੁੱਲ੍ਹਾ ਵਾ। ਮੈਂ ਕਿਹਾ ਚਲੋ ਅੱਜ ਹੀ ਮੱਥਾ ਟੇਕ ਲੈਂਦੇ ਆ। ਪਹਿਲਾਂ ਸਾਡਾ ਸੀਗਾ ਕਿ ਸਵੇਰੇ ਟੇਕਾਂਗੇ, ਫਿਰ ਮੈਂ ਕਿਹਾ ਹੁਣੇ ਮੱਥਾ ਟੇਕ ਲੈਂਦੇ ਹਾਂ। ਮੱਥਾ ਟੇਕ ਕੇ ਤੇ ਫਿਰ ਆਪਾਂ ਸਵੇਰੇ ਨਿਕਲ ਜਾਂਗੇ, ਸਵੇਰੇ ਅੱਗੇ ਜਾਣ ਵਾਲੇ ਬਣਾਂਗੇ। ਕੀ ਕਰਨਾ, ਪੈਦਲ ਜਾਣਾ ਵਾ ਜਾਂ ਕਰ ਲਈਏ ਕੁਛ ਕੈਬ ਕੂਬ?
ਕਿੰਨਾ ਕੁ ਦੂਰ ਹੈ?
ਥੋੜਾ ਹੀ ਆ, ਅੱਗੇ ਵੀ ਤਾਂ ਗਏ ਹੋਏ ਹੋ ਤੁਸੀਂ।
ਆਦਾ।
ਹਾਂ, ਪਹਿਲਾਂ ਗਏ ਹੀ ਹੋਏ ਹੋ ਤੁਸੀਂ। ਹਾਂ, ਚਲੋ ਆਓ ਫਿਰ, ਆ ਜਾਓ। ਆਹ ਹੋਟਲ ਆ ਦੋਸਤੋ ਜਿਹਦੇ 'ਚ ਆਪਾਂ ਰੁਕੇ ਹੋਏ ਆ। ਚਲੋ ਪੈਦਲ ਚੱਲਦੇ ਆ ਆਰਾਮ ਨਾਲ, ਨਾਲੇ ਵਾਕ ਹੋ ਜਾਏਗੀ, ਹੈਨਾ। ਮਾਤਾ ਸਾਡੀ ਨੂੰ ਫਿਕਰ ਪਿਆ ਹੋਇਆ, ਦੱਸੋ ਦੋਸਤੋ, ਭੁੱਲ ਨਾ ਜਾਈਏ। ਮਾਤਾ ਕਹਿੰਦੀ ਹੋਟਲ ਨਾ ਭੁੱਲ ਜਾਈਏ। ਮੈਂ ਕਿਹਾ ਮੈਂ ਕਿਵੇਂ ਭੁੱਲ ਜਾਓਗੇ, ਗੱਡੀ ਨਹੀਂ ਖੜੀ ਅੰਦਰ।
ਸਾਨੂੰ ਮੰਮੀ ਦਾ ਡਰ ਸੀ, ਮੰਮੀ ਤੋਂ ਤੁਰਿਆ ਨਹੀਂ ਜਾਣਾ, ਬਟ ਮੰਮੀ ਸਾਰਿਆਂ ਨਾਲੋਂ ਚੰਗੇ ਨਿਕਲੇ। ਪ੍ਰੀਤ, ਸਾਰੇ ਬੱਚੇ ਥੱਕ ਗਏ ਸੀਗੇ, ਬੁਰੇ ਹਾਲ ਹੋ ਗਏ, ਬਟ ਮੰਮੀ ਸਾਰਿਆਂ ਨਾਲੋਂ ਅੱਗੇ ਭੱਜੇ ਜਾਣ।
ਤੇ ਹਾਂ ਪ੍ਰੀਤੋ, ਥੱਕ ਤਾਂ ਨਹੀਂ ਗਿਆ? ਥੱਕ ਗਿਆ। ਹਾਂ, ਇਹਦੇ ਨਾਲ ਤਾਂ ਮਾਤਾ ਸਾਡੇ ਕਾਇਮ ਆ, ਦੇਖੋ ਭੱਜੇ ਫਿਰਦੇ ਆ ਅੱਗੇ। ਚਲੋ ਬਾਈ, ਮੱਥਾ ਟੇਕਦੇ ਆ, ਦਰਬਾਰ ਜਾ ਕੇ ਪਹੁੰਚ ਕੇ ਤੁਹਾਨੂੰ ਮਿਲਦੇ ਆ ਮਾਈ ਦੇ।
ਦਰਬਾਰ ਦੇ ਲਾਗੇ ਪਹੁੰਚ ਕੇ ਬਾਈ ਜੀ ਲਿੱਤਾ ਮਾਤਾ ਦਾ ਪ੍ਰਸ਼ਾਦ ਤੇ ਨਾਲੇ ਸ਼ਿੰਗਾਰ।
ਲੋ ਵੀ ਮਿੱਤਰੋ, ਪ੍ਰਸ਼ਾਦ ਲੈ ਲਿਆ ਆਪਾਂ, ਮਾਈ ਦਾ ਸ਼ਿੰਗਾਰ ਲੈ ਲਿਆ ਤੇ ਹੁਣ ਜਾ ਰਹੇ ਆ ਦਰਬਾਰ। ਜੈ ਮਾਂ ਚਿੰਤਪੁਰਨੀ। ਪਹੁੰਚ ਗਏ ਆ। ਲੋ ਵੀ ਮਿੱਤਰੋ, ਪਹੁੰਚ ਗਏ ਆ Maa Chintpurni ਦਰਬਾਰ ਦੇ ਵਿੱਚ।
ਸੰਗਤ ਦੋਸਤੋ ਜ਼ਿਆਦਾ ਨਹੀਂ ਸੀ, ਥੋੜੀ ਦੇਰ ਲਾਈਨ 'ਚ ਲੱਗੇ ਤੇ ਆ ਗਈ ਆਪਣੀ ਵੀ ਵਾਰੀ।
ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ। ਕਰੋ ਦਰਸ਼ਨ ਦੋਸਤੋ।
ਜ਼ਿਆਦਾ ਸੰਗਤ ਨਾ ਹੋਣ ਕਰਕੇ ਦੋਸਤੋ ਬਹੁਤ ਵਧੀਆ ਦਰਸ਼ਨ ਹੋਏ ਮਾਤਾ ਦੇ।
ਪਿਛਲੀ ਵਾਰੀ ਅਸੀਂ ਆਏ ਸੀ ਦੋਸਤੋ, ਖਾਲੀ ਮੁੜਨਾ ਪਿਆ ਸਾਨੂੰ।
ਉਹਨਾਂ ਵਧੀਆ ਦਰਸ਼ਨ ਹੋਏ ਇਸ ਵਾਰ।
ਹਾਂ, ਉਹਨੇ ਵਧੀਆ ਦਰਸ਼ਨ ਹੋਏ ਆ। ਕੋਵਿਡ ਚੱਲ ਰਿਹਾ ਸੀਗਾ ਉਦੋਂ, ਸਾਨੂੰ ਖਾਲੀ ਮੁੜਨਾ ਪਿਆ ਸੀਗਾ ਦੋਸਤੋ। ਹੁਣ ਜਾ ਕੇ ਹੋਟਲ 'ਚ ਬਈ ਸੌਂਨੇ ਆ, ਥੱਕ ਗਏ ਆ, ਇਸ ਕਰਕੇ ਅੱਗੇ ਨਹੀਂ ਸੀਗੇ, ਸਾਨੂੰ ਪਤਾ ਸੀਗਾ ਟਾਈਮ ਲੱਗ ਜਾਣਾ ਵਾ। ਉਰੇ ਟਾਈਮ ਦੇਖ ਲਓ ਤੁਸੀਂ ਕੀ ਹੋ ਗਿਆ ਵਾ, 9 ਵੱਜ ਗਏ ਹੁਣ। ਉਰੇ ਉਹ ਅੱਗੇ ਨੂੰ ਕਿੱਧਰ ਨੂੰ ਜਾਂਦੇ ਫਿਰ ਜਾ ਕੇ ਤੇ ਕਿਹੜੇ ਵੇਲੇ ਹੋਟਲ ਲੱਭਦੇ, ਇਸ ਕਰਕੇ ਉਰੇ ਰੁਕ ਗਏ ਸੀ ਦੋਸਤੋ। ਚਲੋ ਜੋ ਮਹਾਮਾਈ ਨੇ ਕੀਤਾ ਅੱਛਾ ਕੀਤਾ।
ਮੱਥਾ ਟੇਕ ਕੇ ਥੋੜੀ ਦੇਰ ਬੈਠੇ ਤੇ ਫਿਰ ਜਵਾਕਾਂ ਲਈ ਖਿਡੌਣੇ ਖਿਡਾਣੇ ਲੈ ਕੇ ਤੁਰ ਪਏ ਆਪਾਂ ਹੋਟਲ ਵੱਲ ਨੂੰ। ਹਲੇ ਥੋੜਾ ਜਿਹਾ ਤੁਰੇ ਸੀ ਤੇ ਪ੍ਰੀਤ ਨੂੰ ਹੋਣ ਲੱਗ ਪਈ ਘਬਰਾਹਟ।
ਤੁਰ ਤੁਰ ਕੇ ਲੱਤਾਂ ਦੀ ਬੱਸ ਹੋ ਗਈ। ਆਹ ਫੜ, ਮੈਂ ਲੈ ਕੇ ਆਨਾ। ਚਲੋ ਬਈ, ਲਿਮਕਾ ਲੈ ਲਈਏ।
ਲਿਮਕਾ ਪੀ ਕੇ ਤੇ ਫਿਰ ਥੋੜੀ ਬਹੁਤੀ ਸੈੱਟ ਹੋਈ ਇਹ।
ਪੀ ਲਾ, ਚਲ ਆ ਜਾ।
ਕਣੀਆਂ ਪੈ ਰਹੀਆਂ।
ਉਹ ਉੱਤੋਂ ਟੈਂਕੀ ਭਰੀ ਹੋਣੀ ਆ। ਲੋ ਵੀ ਮਿੱਤਰੋ, ਪਹੁੰਚ ਗਏ ਆ ਹੋਟਲ। ਗੁੱਡ ਨਾਈਟ। ਆਹ ਵਲੋਗ ਕਰਦੇ ਆ ਉਰੇ ਐਂਡ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ।